ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਇਹ ਹੈਗਾ B C S ਦਾ ਨਵਾਂ ਪ੍ਰੋਡਕਟ। ਨਵਾਂ ਤਾਂ ਨਹੀਂ ਹੈਗਾ, ਪਹਿਲਾਂ ਵੀ ਆਂਦਾ, ਜਾਣੀ ਆਪਣੇ ਕੋਲ ਨਵਾਂ ਆਇਆ ਅੱਜ। ਇਹ ਕਸਟਮਰ ਨੂੰ ਦੇਣਾ, ਆਪਾਂ ਕੱਲ੍ਹ ਨੂੰ ਦਵਾਂਗੇ ਸਬਸਿਡੀ ਦੇ ਵਿੱਚ। ਰੀਪਰ ਬਾਈਂਡਰ ਫੋਰ ਵੀਲ ਹੁੰਦਾ ਇਹ।
ਪੰਜ ਦਾ ਦੱਬ ਮੜੇ।
ਆਹ ਬਲੇਡ ਲੱਗਿਆ ਆ।
ਕੱਪੜਾ ਛੋਟਾ ਦੇ ਦੇ ਯਾਰ।
ਇਹ ਡਰਮ ਜਿਹਦੇ ਵਿੱਚ ਇਹਦੀ ਰੱਸੀ ਹੁੰਦੀ ਆ। ਗਿਆਰਾਂ ਐਚ ਪੀ ਦਾ ਇੰਜਨ ਹੁੰਦਾ ਇਹਦਾ ਤੇ ਬਾਕੀ ਪਿਕਅਪ ਪੁਕਅਪ ਬਹੁਤ ਵਧੀਆ ਹੁੰਦੀ ਆ। ਤੁਹਾਨੂੰ ਚੱਲਦੀ ਵੀਡੀਓ ਵੀ ਦਿਖਾਵਾਂਗੇ।
ਮੇਰਾ ਫੋਨ ਤੇ ਭਾਈ।
ਆਹ ਹੁੱਡ ਲਾਤੀ B C S ਦੀ ਟੈਗਿੰਗ ਵਾਲੀ। ਜੀ ਪੀ ਐਸ ਵੀ ਹੁੰਦਾ ਇਹਦੇ ਵਿੱਚ। ਕਿਰਾਇਆ ਕਰਨ ਵਾਸਤੇ ਬਹੁਤ ਵਧੀਆ ਚੀਜ਼ ਹੈ। ਜਿੱਦਾਂ ਪਪੂਲਰਾਂ ਵਗੈਰਾ ਦੇ ਵਿੱਚ, ਦਰਖਤ ਵਗੈਰਾ ਦੇ ਵਿੱਚ ਕਿਸੇ ਨੇ ਕਣਕ ਬੀਜੀ ਹੁੰਦੀ ਆ, ਉਹ ਵੱਢਣ ਵਾਸਤੇ ਜਿੱਥੇ ਕੰਬਾਈਨ ਵਗੈਰਾ ਨਹੀਂ ਜਾਂਦੀ ਗੀ, ਬੜੇ ਆਰਾਮ ਨਾਲ ਵੱਢ ਸਕਦਾ ਇਹ। ਇੰਜਣ ਇਹਦਾ ਮੇਡ ਇਨ ਇੰਡੀਆ ਹੁੰਦਾ, company B C S made in Italy ਆ ਇਹ।
ਔਰ ਸੇਮ ਆ ਗਏ ਹੁਣ ਮੈਂ ਜਿੰਦਾ
ਬੈਟਰੀ ਵਗੈਰਾ ਪਿੱਛੇ ਹੁੰਦੀ ਆ ਸਾਰਾ। ਪਿਛਲੇ ਟਾਇਰ ਕਟਾਈ ਕਰਦੇ ਆ।
ਠੀਕ ਹੈ, ਮੇਰੀ ਅੱਖ 'ਚ ਵੜਦਾ ਸੀ ਇਹੀ ਅੱਖ 'ਚ ਵੜਦਾ ਹੁਣ।
ਬਾਈ ਹੁਣੀ ਕੱਸਣ ਲੱਗੇ ਆ।
ਇਹ ਹੈ ਕਿੱਥੇ ਗੱਲ ਲੱਗਿਆ ਹੋਇਆ ਆ? ਇੱਥੇ ਕੋਲ ਲੱਗਿਆ ਹੋਇਆ, ਦੇਖ ਤਾਂ ਮਾੜਾ ਜਿਹਾ ਅੰਦਰ ਵੜ ਕੇ ਹੁਣ। ਆਹ ਵਾਹ, ਸਹੀ ਗੱਲ ਇੱਥੇ ਦਾ ਚੱਲਦਾ ਹੈ ਤੇਰੇ ਤੇ।
ਬੇਲਰ ਵਾਂਗੂ ਇਹ 'ਚ ਵੀ ਨੋਟਰ ਪੀਨੀਅਨ ਹੁੰਦੇ ਆ। ਗੱਠ ਮਾਰਦੇ ਆ ਜਿਹੜੀ
ਉਹ ਲੱਗਾ ਆ ਦੇਖ, ਆ ਦੇਖ, ਆ ਦੇਖ, ਇਹ ਚੱਲਦਾ ਆ ਲੱਗਾ ਹੋਇਆ।
ਆਹ ਗੱਠ ਬਹੁਤ ਮਜ਼ਬੂਤ ਬਣਾਉਂਦਾ।
ਨਹੀਂ ਜਾਂ ਉਹਨੇ ਮੂੰਹ ਬਣਾ ਲੈਣਾ ਸੀਗਾ ਤੇਰੇ ਨੇ, ਮਾਹੂ ਨੇ ਮੂੰਹ ਫੜਨੇ ਵੱਜਣਾ ਸੀ।
ਕਣਕ ਵੱਢ ਕੇ ਪੰਦਰਾਂ ਵੀਹ ਕਿਲੋ ਦੇ ਗੇੜ ਦੇ ਵਿੱਚ ਭਰੀ ਬੰਨ੍ਹ ਕੇ ਸਾਈਡ 'ਤੇ ਰੱਖ ਦਿੰਦਾ ਇਹ। ਜਿਹੜੀਆਂ ਸਲਾਈਆਂ ਜੀਆਂ ਕਣਕ ਨੂੰ ਅੰਦਰ ਨੂੰ ਖਿੱਚੀ ਜਾਂਦੀਆਂ ਆ, ਥੱਲਿਓਂ ਵੱਢੀ ਜਾਂਦੇ ਆ ਬਲੇਡ। ਕਿਸੇ ਵੀ ਬਾਈ ਨੇ ਇਹਨੂੰ ਲੈਣਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ, ਕਮੈਂਟਾਂ ਦੇ ਵਿੱਚ ਲਿਖ ਸਕਦਾ ਆ। ਕੰਟੈਕਟ ਨੰਬਰ ਵੀ ਸਾਡਾ ਸ਼ੋਅ ਹੋਊਗਾ ਸਕਰੀਨ ਦੇ ਵਿੱਚ।
ਇਹ ਸਾਲਾ ਲੀਵਰ ਆ ਇਹ ਚੱਕਰ ਹੋ ਲੀਵਰ ਆ ਇਹ। ਘੁਮਾਈ ਤਾਂ ਇਹਨੂੰ, ਇਹਨੂੰ ਇਹ ਘੁਮਾ। ਹੋਰ ਨਾ ਉਰੇ ਪਿੱਛੇ ਵਾਲੀ ਕਿੱਥੇ ਲੀਵਰ?